ਧੰਨਵਾਦ ਭਿੰਦਰ ਜੀ, ਤੁਹਾਨੂੰ ਤੇ ਸਾਰੇ ਦਾਨਿਸ਼ਮੰਦ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਪਲਿਆਣਾ ਸਾਹਿਬ। ਸੋ ਖਬਰਾਂ ਦਾ ਸਿਲਸਿਲਾ ਆਪਾਂ ਜਿਹੜਾ ਜੀ ਉਹ ਤੁਹਾਡੇ ਨਾਲ ਸ਼ੁਰੂ ਕਰਦੇ ਹਾਂ। ਬਹੁਤ ਸਾਰੀਆਂ ਖਬਰਾਂ ਹੈਗੀਆਂ ਨੇ ਤੇ ਨਾਟੋ ਦੀ ਆਪਾਂ ਗੱਲਬਾਤ ਕੀਤੀ ਸੀਗੀ ਪਿਛਲੇ ਦੋ ਤਿੰਨ ਪ੍ਰੋਗਰਾਮਾਂ ਦੇ ਵਿੱਚ। ਉਹਦੇ ਵਿੱਚ ਸੀਗਾ ਵੀ ਜਿੱਥੇ ਜੀਡੀਪੀ ਦੇ ਹਿੱਸੇ ਨੂੰ ਲੈ ਕੇ ਸੀਗਾ ਵੀ ਕੈਨੇਡਾ ਆਪਣਾ ਹਿੱਸਾ ਵੱਧ ਪਾਵੇ, ਮੇਰੇ ਖਿਆਲ ਡੇਢ ਸੀ, ਦੋ ਦੋ ਪਰਸੈਂਟ ਜਾਂ ਢਾਈ ਪਰਸੈਂਟ ਤੱਕ ਲੈ ਕੇ ਜਾਵੇ। ਸੋ ਹੁਣ ਨਾਟੋ ਦਾ ਸੰਮੇਲਨ ਸ਼ੁਰੂ ਹੋਇਆ, ਕੀ ਖਬਰ ਹੈ ਜੀ?
ਬਿਲਕੁਲ ਭਿੰਦਰ ਜੀ, ਨੈਟੋ ਸੰਮੇਲਨ ਦੀ ਗੱਲ ਕਰੀਏ ਤਾਂ ਅੱਜ ਤੋਂ ਨੌ ਜੁਲਾਈ ਤੋਂ ਲੈ ਕੇ ਗਿਆਰਾਂ ਜੁਲਾਈ ਤੱਕ ਵਾਸ਼ਿੰਗਟਨ ਡੀਸੀ ਅਮਰੀਕਾ ਦੇ ਵਿੱਚ ਨੈਟੋ ਸੰਮੇਲਨ ਇਹ ਹੋਣਾ ਆ। ਸੋ ਨੈਟੋ ਦੇ ਜਿਹੜੇ ਬੱਤੀ ਮੈਂਬਰ ਕੰਟਰੀਜ਼ ਨੇ, ਸੋ ਉਹਨਾਂ ਵੱਲੋਂ ਇਹਦੇ ਵਿੱਚ ਜਿਹੜੇ ਉਹਨਾਂ ਦੇ ਲੀਡਰ ਨੇ ਉਹਨਾਂ ਵੱਲੋਂ ਇਸ ਦੇ ਵਿੱਚ ਸ਼ਿਰਕਤ ਕੀਤੀ ਜਾਣੀ ਹੈ। ਜਸਟਿਨ ਟਰੂਡੋ ਸਾਹਿਬ ਇਹ ਵਾਸ਼ਿੰਗਟਨ ਡੀਸੀ ਕੱਲ੍ਹ ਪਹੁੰਚ ਚੁੱਕੇ ਨੇ ਤੇ ਇਹਦੇ ਵਿੱਚ ਗੱਲ ਕਰੀਏ ਕਿ ਸਭ ਤੋਂ ਪ੍ਰਮੁੱਖ ਤੌਰ ਤੇ ਤਾਂ ਜਿਹੜਾ ਇਹ ਯੂਕਰੇਨ ਤੇ ਰਸ਼ੀਆ ਦਾ ਜੋ ਜੰਗ ਚੱਲ ਰਿਹਾ, ਜਿਸ ਨੂੰ ਕਾਫੀ ਲੰਮਾ ਸਮਾਂ ਹੋ ਗਿਆ, ਲਗਾਤਾਰ ਇਹ ਰਸ਼ੀਆ ਵੱਲੋਂ ਇਹ ਯੂਕਰੇਨ ਦੇ ਉੱਪਰ ਜਿਹੜਾ ਆ ਇਹ ਉੱਥੇ ਦੇ ਜਿਹੜੇ ਵੱਖ-ਵੱਖ ਜਿਹੜੇ ਕੁਦਰਤੀ ਸਰੋਤ ਉਹਨਾਂ ਦੀ ਗੱਲ ਕਰ ਲਈਏ, ਜਿਹੜੇ ਉਹਨਾਂ ਦੇ ਆਰਥਿਕ ਸਰੋਤ ਨੇ ਉਹਨਾਂ ਦੀ ਗੱਲਬਾਤ ਕਰ ਲਈਏ, ਆਮ ਲੋਕ ਉਹਨਾਂ ਦੀ ਗੱਲ ਕਰ ਲਈਏ, ਈਵਨ ਕਿ ਹੁਣ ਜਿਵੇਂ ਇੱਕ ਹੌਸਪੀਟਲ ਦੇ ਉੱਪਰ ਜਿਹੜਾ ਕਿ ਬੱਚਿਆਂ ਦੇ ਨਾਲ ਸੰਬੰਧਿਤ ਹੌਸਪੀਟਲ ਸੀ ਉਹਦੇ ਨੂੰ ਵੀ ਨਿਸ਼ਾਨਾ ਬਣਾਇਆ ਗਿਆ, ਸੋ ਇਸ ਮਾਮਲੇ ਦੀ ਵੀ ਗੱਲ ਕਰ ਲਈਏ। ਸੋ ਇਸ ਮੁੱਦੇ ਦੇ ਹੀ ਇਸ ਸੰਮੇਲਨ ਦੇ ਵਿੱਚ ਜ਼ਿਕਰ ਰਹਿਣ ਦੀ ਸੰਭਾਵਨਾ ਆ, ਇਸ ਨੂੰ ਹੀ ਭਾਰੀ ਰਹਿਣ ਦੀ ਸੰਭਾਵਨਾ ਆ। ਇੱਕ ਤਾਂ ਇਹਦੇ 'ਚ ਖਾਸ ਗੱਲ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀਗਾ ਕਿ ਇਹ ਪਚੱਤਰਵੀਂ ਜਿਹੜੀ ਵਰ੍ਹੇਗੰਢ ਨੈਟੋ ਦੀ ਇਹਦੇ ਵਿੱਚ ਇਸ ਸਾਲ ਮਨਾਈ ਜਾ ਰਹੀ ਹੈ, ਕਿਉਂਕਿ ਕੈਨੇਡਾ ਇਹ ਨੈਟੋ ਦੇ ਫਾਊਂਡਿੰਗ ਮੈਂਬਰਸ ਦੇ ਵਿੱਚੋਂ ਇੱਕ ਹੈ। ਸੋ ਇੱਕ ਤਾਂ ਇਹ ਚੀਜ਼ ਦੇ ਵਿੱਚ ਪ੍ਰਮੁੱਖਤਾ ਹੋਵੇ ਕਿ ਵੀ ਜਿੰਨੇ ਵੀ ਨੈਟੋ ਮੈਂਬਰਸ ਨੇ ਉਹਨਾਂ ਦੇ ਵਿੱਚ ਆਪਸ ਦੇ ਵਿੱਚ ਜਿਹੜੀ ਇੱਕ ਦੂਜੇ ਪ੍ਰਤੀ ਸਮਝ ਹੈ, ਇੱਕ ਦੂਜੇ ਪ੍ਰਤੀ ਜਿਹੜੀ ਆ ਛੋਟੇ-ਮੋਟੇ ਜਿਹੜੇ ਗੱਲਾਂ ਬਾਤਾਂ ਹੁੰਦੀਆਂ ਉਹਨਾਂ ਨੂੰ ਪਿਛਾਂਹ ਛੱਡ ਕੇ ਇੱਕ ਦੂਜੇ ਪ੍ਰਤੀ ਜਿਹੜੀ ਸਮਝ ਹੈ ਉਸ ਨੂੰ ਮਜ਼ਬੂਤ ਬਣਾਇਆ ਜਾਵੇ। ਤੇ ਇਹਦੇ ਵਿੱਚ ਖਾਸ ਤੌਰ ਤੇ ਦੇਖੀਏ ਤੇ ਜੋ ਕੈਨੇਡਾ ਦੀ ਗੱਲ ਕਰੀਏ ਤੇ ਕੈਨੇਡਾ ਦੇ ਉੱਪਰ ਇਸ ਗੱਲ ਲਈ ਦਬਾਅ ਬਣਿਆ ਰਹੂਗਾ ਕਿ ਕੈਨੇਡਾ ਆਪਣੇ ਜੀਡੀਪੀ ਦਾ ਘੱਟੋ ਘੱਟ ਦੋ ਫੀਸਦੀ ਜੋ ਟਾਰਗੇਟ ਮੰਨਿਆ ਗਿਆ ਕਿ ਜੋ ਖਰਚੇ ਨੈਟੋ ਵੱਲੋਂ ਅਪਰੂਵ ਹੈ ਜਾਂ ਜਿਨ੍ਹਾਂ ਖਰਚਿਆਂ ਨੂੰ ਨੈਟੋ ਅਪਰੂਵ ਕਰਦਾ ਵੀ ਇਹ ਖਰਚੇ ਰੱਖਿਆ ਖੇਤਰ ਦੇ ਵਿੱਚ ਗਿਣੇ ਜਾਣੇ ਨੇ, ਉਹਨਾਂ ਖਰਚਿਆਂ ਦੇ ਵਿੱਚ ਜੀਡੀਪੀ ਦਾ ਘੱਟੋ ਘੱਟ ਦੋ ਫੀਸਦੀ ਜਿਹੜਾ ਆਪਣਾ ਖਰਚ ਕਰੇ। ਸੋ ਇਸ ਚੀਜ਼ ਵਿੱਚ ਕੈਨੇਡਾ ਕਾਫੀ ਪਿੱਛੇ ਹੈ। ਭਾਵੇਂ ਕੈਨੇਡਾ ਦੇ ਜਿਹੜੇ ਡਿਫੈਂਸ ਮਿਨਿਸਟਰ ਨੇ ਮਾਰਕ ਮਿਲਰ ਸਾਹਿਬ ਉਹ ਵੱਡੇ ਵੱਡੇ ਦਾਅਵੇ ਕਰ ਰਹੇ ਨੇ, ਪਰ ਸਵਾਲਾਂ ਦੇ ਘੇਰੇ ਵਿੱਚ ਕੈਨੇਡਾ ਰਹੂਗਾ। ਸੋ ਇਹਦੇ ਵਿੱਚ ਇੱਕ ਤਾਂ ਜਸਟਿਨ ਟਰੂਡੋ ਸਾਹਿਬ ਨੇ ਕੱਲ੍ਹ ਜੋ ਕੀਵ ਦੇ ਵਿੱਚ ਇੱਕ ਜੋ ਬੱਚਿਆਂ ਦੇ ਹਸਪੀਟਲ ਉੱਪਰ ਰੂਸ ਵੱਲੋਂ ਹਮਲਾ ਕੀਤਾ ਗਿਆ ਸੀਗਾ, ਸੋ ਉਸ ਚੀਜ਼ ਦੀ ਨਿਖੇਧੀ ਵੀ ਕੀਤੀ ਹੈ, ਕਹਿੰਦੇ ਵੀ ਇਹ ਚੀਜ਼ ਨਹੀਂ ਹੋਣੀ ਚਾਹੀਦੀ। ਦੂਜੇ ਪਾਸੇ ਜਿੱਥੇ ਮੈਂ ਗੱਲ ਕੀਤੀ ਹੈ ਕਿ ਦੋ ਫੀਸਦੀ ਜੀਡੀਪੀ ਦੀ, ਕਿ ਕੈਨੇਡਾ ਦੀ ਜੀਡੀਪੀ ਘੱਟੋ ਘੱਟ ਦੋ ਫੀਸਦੀ ਜਿਹੜੀ ਆ ਉਹ ਰੱਖਿਆ ਦੇ ਉੱਪਰ ਖਰਚ ਹੋਣੀ ਚਾਹੀਦੀ ਆ।
ਜੀ।
ਕੈਨੇਡਾ ਦੀ ਸਰਕਾਰ ਦਾਅਵਾ ਕਰ ਰਹੀ ਹੈ ਕਿ ਵੀਹ ਸੌ ਤੀਹ ਦੇ ਅੰਤ ਤੱਕ ਅਸੀਂ ਇਸ ਟੀਚੇ ਨੂੰ ਪਾਰ ਕਰਨ ਦੇ ਕਾਫੀ ਨੇੜੇ ਪਹੁੰਚ ਜਾਵਾਂਗੇ। ਪਰ ਦੂਜੇ ਪਾਸੇ ਜੇਕਰ ਕੈਨੇਡਾ ਦੇ ਜਿਹੜੇ ਇਹ ਜਿਹੜੇ ਇੱਥੇ ਦੇ ਉਹਨਾਂ ਦੇ ਆਪਣੇ ਹੀ ਜੇਕਰ ਇੱਥੇ ਜਿਹੜੇ ਬਜਟਰੀ ਆਫਿਸਰ ਨੇ, ਜਿਹੜੇ ਪਾਰਲੀਮੈਂਟਰੀ ਬਜਟਰੀ ਆਫਿਸਰ ਨੇ, ਉਹਨਾਂ ਦੀ ਗੱਲਬਾਤ ਕਰੀਏ, ਸੋ ਉਹ ਕਹਿੰਦੇ ਵੀ ਜੋ ਕੈਨੇਡਾ ਦਾਅਵੇ ਕਰ ਰਿਹਾ ਕਿ ਵੀਹ ਸੌ ਤੀਹ ਤੱਕ ਕੈਨੇਡਾ ਆਪਣੀ ਰੱਖਿਆ ਦਾ ਦੋ ਫੀਸਦੀ ਦੇ ਕਰੀਬ ਇਹ ਜਿਹੜਾ ਜੀ ਡੀ ਪੀ ਦਾ ਜਿਹੜਾ ਦੋ ਫੀਸਦੀ ਦੇ ਕਰੀਬ ਰੱਖਿਆ ਦੇ ਉੱਪਰ ਖਰਚ ਕਰੇਗਾ, ਕਹਿੰਦੇ ਵੀ ਉਹ ਦਾਅਵੇ ਤਾਂ ਵੱਡੇ ਨੇ ਪਰ ਕਹਿੰਦੇ ਅਸਲੀਅਤ ਇਸ ਤੋਂ ਜਿਹੜੀ ਆ ਇਹ ਦੂਰ ਹੈ। ਉਹ ਕਹਿੰਦੇ ਕਿ ਇਹ ਦੋ ਫੀਸਦੀ ਦੇ ਲਾਗੇ ਜਾਣਾ ਤਾਂ ਬਹੁਤ ਦੂਰ ਦੀ ਗੱਲ ਹੈ। ਕਹਿੰਦੇ ਵੀ ਇੱਕ ਪੁਆਇੰਟ ਚਾਰ ਦੋ ਫੀਸਦੀ ਜਿਹੜਾ ਆ ਕੈਨੇਡਾ ਦੀ ਜੀ ਡੀ ਪੀ ਦਾ ਉਸ ਸਮੇਂ ਰੱਖਿਆ ਦੇ ਉੱਪਰ ਖਰਚ ਕੀਤਾ ਜਾਊਗਾ ਵੀਹ ਸੌ ਤੀਹ ਦੇ, ਕਹਿੰਦੇ ਜੋ ਸਾਡਾ ਅਨੁਮਾਨ ਹੈ, ਕਹਿੰਦੇ ਜੋ ਅਸੀਂ ਹਿਸਾਬ ਕਿਤਾਬ ਲਾਇਆ, ਸੋ ਇਹਦੇ ਵਿੱਚ ਕਹਿੰਦੇ ਕਿ ਕਿ ਸਾਨੂੰ ਨਹੀਂ ਲੱਗਦਾ ਕਿ ਕੈਨੇਡਾ ਆਪਣੇ ਟੀਚੇ ਦੇ ਨੇੜੇ ਪਹੁੰਚੂਗਾ, ਸਗੋਂ ਕਿ ਟੀਚੇ ਤੋਂ ਕਾਫੀ ਦੂਰ ਹੋਊਗਾ। ਸੋ ਇਹਦੇ ਵਿੱਚ ਜੋ ਪਾਰਲੀਮੈਂਟਰੀ ਬਜਟ ਆਫਿਸਰ ਨੇ ਯੂਰਕਸ, ਉਹਨਾਂ ਨੇ ਕਿਹਾ, ਕਹਿੰਦੇ ਕਿ ਸਰਕਾਰ ਭਾਵੇਂ ਜੋ ਮਰਜ਼ੀ ਕਹੀ ਜਾਵੇ, ਰੱਖਿਆ ਮੰਤਰੀ ਜੋ ਮਰਜ਼ੀ ਕਹੀ ਜਾਵੇ, ਪਰ ਕੈਨੇਡਾ ਦੋ ਫੀਸਦੀ ਤੋਂ ਕਾਫੀ ਦੂਰ ਰਹੂਗਾ। ਉਹਨਾਂ ਨੇ ਐਸਟੀਮੇਟ ਲਾਇਆ ਇੱਕ ਪੁਆਇੰਟ ਚਾਰ ਦੋ ਫੀਸਦੀ ਦਾ। ਦੂਜੇ ਪਾਸੇ ਬਿਲ ਬਲੇਅਰ ਸਾਹਿਬ ਦੀ ਗੱਲ ਕਰੀਏ, ਉਹ ਕਹਿੰਦੇ ਵੀ ਜੋ ਪਾਰਲੀਮੈਂਟਰੀ ਬਜਟ ਅਫਸਰ ਕਹਿ ਰਹੇ ਨੇ, ਕਹਿੰਦੇ ਵੀ ਇਹ ਗੱਲ 'ਚ ਸੱਚਾਈ ਨਹੀਂ ਹੈ, ਅਸੀਂ ਲਗਭਗ ਪੌਣੇ ਦੋ ਫੀਸਦੀ ਦੇ ਲਾਗੇ ਪਹੁੰਚ ਜਾਵਾਂਗੇ। ਕਹਿੰਦੇ ਕਿ ਜੋ ਇਹਨਾਂ ਦੇ ਅਨੁਮਾਨ ਨੇ ਉਹ ਕਹਿੰਦੇ ਠੀਕ ਨਹੀਂ ਆ, ਜੋ ਅਸੀਂ ਅਨੁਮਾਨ ਲਾ ਰਹੇ ਹਾਂ ਉਹ ਗਲਤ ਹੈ। ਹੁਣ ਇਹ ਗੱਲ ਦੇਖਣ ਵਾਲੀ ਹੋਵੇਗੀ ਕਿ ਜੋ ਪਾਰਲੀਮੈਂਟਰੀ ਬਜਟ ਅਫਸਰ ਹੈ, ਜਿਹਦੇ ਕੋਲ ਕਾਫੀ ਡਾਟਾ ਹੁੰਦਾ, ਜਿਹਨੇ ਕਾਫੀ ਕੁਛ ਇਸ ਗੱਲ ਕਹਿਣ ਤੋਂ ਪਹਿਲਾਂ ਉਹਦੇ ਬਾਰੇ ਕਾਫੀ ਕੁਛ ਐਨਾਲਾਈਜ਼ ਕੀਤਾ ਹੋਊਗਾ, ਸੋ ਉਹਦੀ ਗੱਲ ਕਿੰਨੀ ਕੁ ਠੀਕ ਹੈ, ਦੂਜੇ ਪਾਸੇ ਜੋ ਬਿਲ ਬਲੇਅਰ ਸਾਹਿਬ ਜੋ ਡਿਫੈਂਸ ਮਿਨਿਸਟਰ ਹੈ ਉਹਨਾਂ ਦੀ ਕਿੰਨੀ ਗੱਲ ਠੀਕ ਹੈ। ਭਾਵ ਸਰਕਾਰ ਦੇ ਦਾਅਵੇ ਵੱਡੇ ਨੇ ਪਰ ਇਹਨਾਂ ਦੇ ਆਪਣੇ ਅਫਸਰ ਹੀ ਕਹਿ ਰਹੇ ਨੇ ਵੀ ਦਾਅਵਿਆਂ ਤੋਂ ਕਾਫੀ ਦੂਰ ਕੈਨੇਡਾ ਉਸ ਸਮੇਂ ਹੋਵੇਗਾ।
ਜੀ ਜੀ ਇੱਕ ਪਾਸੇ ਸੰਮੇਲਨ ਚੱਲ ਰਿਹਾ ਹੈ, ਅਗਲੀ ਖਬਰ ਨਾਲ ਹੀ ਆਪਾਂ ਜੋੜ ਦਿੰਨੇ ਆ ਤੇ ਉਹ ਹੈਗੀ ਹੈ ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਹੋਣਾ ਦੀ। ਸੋ ਉਹ ਵੀ ਕਿਤੇ ਪਹੁੰਚੇ ਨੇ ਜੀ ਕਹਿੰਦੇ?
ਦੇਖੋ ਪਿੰਦਰ ਜੀ, ਜਿਹੜਾ ਇਹ ਸੰਮੇਲਨ ਹੈ ਨੈਟੋ ਵੱਲੋਂ ਜੋ ਹੋ ਰਿਹਾ ਸਾਨੂੰ ਪਤਾ ਕਿ ਮੈਂ ਜਿਵੇਂ ਪਹਿਲਾਂ ਹੀ ਜ਼ਿਕਰ ਕੀਤਾ ਕਿ ਇਹਦਾ ਪ੍ਰਮੁੱਖ ਜਿਹੜਾ ਮੁੱਦਾ ਆ ਉਹ ਯੂਕਰੇਨ ਦੀ ਜਿਹੜੀ ਜੰਗ ਹੈ ਜਿਹੜੀ ਰਸ਼ੀਆ ਦੇ ਨਾਲ ਚੱਲ ਰਹੀ ਹੈ ਉਹਦੇ ਉੱਪਰ ਹੀ ਕੇਂਦਰਿਤ ਰਹੂਗਾ।
ਜੀ, ਜੀ,
ਸੋ ਇਸ ਸੰਮੇਲਨ ਦੇ ਵਿੱਚ ਵੀ ਯੂਕਰੇਨ ਦੀ ਕਿਸ ਢੰਗ ਦੇ ਨਾਲ ਇਹ ਮਦਦ ਕੀਤੀ ਜਾ ਸਕਦੀ ਹੈ, ਕਿਸ ਢੰਗ ਨਾਲ ਯੂਕਰੇਨ ਨੂੰ ਮਜ਼ਬੂਤ ਕੀਤਾ ਜਾ ਸਕਦਾ, ਕਿਸ ਢੰਗ ਦੇ ਨਾਲ ਜੋ ਇਹ ਨੁਕਸਾਨ ਯੂਕਰੇਨ ਦਾ ਹੋ ਰਿਹਾ ਤੇ ਰਸ਼ੀਆ ਨੂੰ ਜਿਸ ਢੰਗ ਦੇ ਨਾਲ ਇੱਕ ਅਨੁਮਾਨ ਲਾਇਆ ਗਿਆ ਸੀਗਾ ਤੇ ਉਹਦੇ ਉੱਪਰ ਬਹੁਤ ਸਾਰੀਆਂ ਪਾਬੰਦੀਆਂ ਲਾਈਆਂ ਗਈਆਂ, ਉਹਦੇ ਜਿਹੜੇ ਯੂ ਐਸ ਡਾਲਰ ਦੇ ਵਿੱਚ ਜਿੰਨੇ ਵੀ ਐਸੈਟ ਸੀਗੇ ਉਹ ਸਾਰੇ ਫਰੀਜ਼ ਕਰ ਲਏ ਗਏ, ਔਰ ਉਹਨੂੰ ਅਲੱਗ ਥਲੱਗ ਕਰਨ ਦੀਆਂ ਬਹੁਤ ਸਾਰੀਆਂ ਕੋਸ਼ਿਸ਼ਾਂ ਹੋਈਆਂ, ਪਰ ਨੈਟੋ ਉਹਦੇ ਵਿੱਚ ਉਨਾ ਕਾਮਯਾਬ ਨਹੀਂ ਹੋਇਆ ਜਿੰਨੀ ਕਿ ਉਮੀਦ ਸੀ। ਹਾਲੇ ਵੀ ਰਸ਼ੀਆ ਇਸ ਜੰਗ ਦੇ ਵਿੱਚ ਡਟਿਆ ਹੋਇਆ ਆ, ਹਾਲੇ ਵੀ ਰਸ਼ੀਆ ਕਿਸੇ ਵੀ ਢੰਗ ਦੇ ਨਾਲ ਪਿੱਛੇ ਹਟਣ ਲਈ ਤਿਆਰ ਨਹੀਂ ਆ। ਸੋ ਇਹ ਨੈਟੋ ਸੰਮੇਲਨ ਪ੍ਰਮੁੱਖ ਤੌਰ ਤੇ ਯੂਕਰੇਨ ਨੂੰ ਮਦਦ ਦੇਣ ਦੇ ਉੱਪਰ ਹੀ ਕੇਂਦਰਿਤ ਰਹੂਗਾ। ਪਰ ਦੂਜੇ ਪਾਸੇ ਜਿੱਥੇ ਇਹ ਪੱਛਮੀ ਮੁਲਕ ਇਹ ਇਸ ਸੰਮੇਲਨ 'ਚ ਯੂਕਰੇਨ ਨੂੰ ਮਦਦ ਦੇਣ ਤੇ ਰਸ਼ੀਆ ਨੂੰ ਘੇਰਨ ਦੀਆਂ ਗੱਲਾਂ ਬਾਤਾਂ ਕਰ ਰਹੇ ਨੇ। ਤੇ ਇਸੇ ਸੰਦਰਭ ਦੇ ਵਿੱਚ ਗੱਲ ਕਰੀਏ ਤਾਂ ਇੰਡੀਆ ਦੇ ਪ੍ਰਾਈਮ ਮਿਨਿਸਟਰ ਮਾਸਕੋ ਪਹੁੰਚ ਚੁੱਕੇ ਨੇ। ਸੋ ਕੱਲ੍ਹ ਉਹ ਇਹ ਮਾਸਕੋ ਪਹੁੰਚੇ ਨੇ, ਉੱਥੇ ਉਹਨਾਂ ਦਾ ਸ਼ਾਹੀ ਜਿਹੜਾ ਸਵਾਗਤ ਕੀਤਾ ਗਿਆ। ਉੱਥੇ ਗੱਲ ਕਰੀਏ ਤਾਂ ਜਿੱਥੇ ਉਹਨਾਂ ਦਾ ਗਰਮਜੋਸ਼ੀ ਦੇ ਨਾਲ ਸਵਾਗਤ ਕੀਤਾ ਗਿਆ ਆ, ਤੇ ਰਸ਼ੀਆ ਦੇ ਵਿੱਚ ਅੱਜ ਪੁਤਿਨ ਸਾਹਿਬ ਦੇ ਨਾਲ ਮਾਸਕੋ ਦੇ ਵਿੱਚ ਇਹ ਪ੍ਰਾਈਮ ਮਿਨਿਸਟਰ ਜਿਹੜਾ ਨਰਿੰਦਰ ਮੋਦੀ ਹੈ ਮੁਲਾਕਾਤ ਕਰਨਗੇ। ਸੋ ਇਹਦੇ ਵਿੱਚ ਉਮੀਦ ਜਤਾਈ ਜਾ ਰਹੀ ਹੈ ਕਿ ਕਾਫੀ ਵੱਡੇ ਸਮਝੌਤੇ ਵੀ ਜਿਹੜੇ ਆ ਦੋਵਾਂ ਮੁਲਕਾਂ ਦੇ ਵਿਚਕਾਰ ਹੋ ਸਕਦੇ ਆ, ਕਿਉਂਕਿ last time prime minister Modi ਇਹ ਵੀਹ ਸੌ ਪੰਦਰਾਂ ਦੇ ਵਿੱਚ ਮਾਸਕੋ ਗਏ ਸੀ ਤੇ ਦੌਰਾ ਕੀਤਾ ਸੀ। ਭਾਵ ਇਹ ਕਾਫੀ ਲੰਮੇ ਸਮੇਂ ਬਾਅਦ ਇੱਕ ਅਫੀਸ਼ੀਅਲ ਦੌਰੇ ਤੇ ਉਹ ਰਸ਼ੀਆ 'ਚ ਗਏ ਆ। ਵੀਹ ਸੌ ਉੱਨੀ 'ਚ ਇੱਕ ਇਕਨੋਮਿਕ ਫੋਰਮ ਵੱਲੋਂ ਇੱਕ ਉੱਥੇ ਇਹ ਪ੍ਰੋਗਰਾਮ ਜਿਹੜਾ ਸੀਗਾ ਉਹ ਉਲੀਕਿਆ ਗਿਆ ਸੀ, ਉਹਦੇ ਵਿੱਚ ਉਹ ਸ਼ਾਮਲ ਬੇਸ਼ੱਕ ਹੋਏ ਸੀ, ਪਰ ਇੱਕ ਕੰਟਰੀ ਵੱਲੋਂ ਜੇ ਇੱਕ ਅਫੀਸ਼ੀਅਲ ਦੌਰਾ ਹੁੰਦਾ ਉਹ ਵੀਹ ਸੌ ਪੰਦਰਾਂ ਵਿੱਚ ਹੀ ਮਾਸਕੋ 'ਚ ਗਏ ਸੀਗੇ। ਸੋ ਇਹ ਇੱਕ ਵੱਡੀ ਗੱਲ ਹੋਵੇਗੀ ਕਿ ਭਾਰਤ ਨੂੰ ਇਹ ਸਾਰੇ ਜਿਹੜੇ ਵੀ ਨੈਟੋ ਦੇ ਜਿੰਨੇ ਵੀ ਸਹਿਯੋਗੀ ਮੁਲਕ ਨੇ ਉਹ ਚਾਹੁੰਦੇ ਨੇ ਕਿ ਖੁੱਲ੍ਹ ਕੇ ਉਹਨਾਂ ਦੇ ਨਾਲ ਭਾਰਤ ਚੱਲੇ ਤੇ ਖੁੱਲ੍ਹ ਕੇ ਇਹਨਾਂ ਦੀ ਸਪੋਰਟ ਕਰੇ। ਪਰ ਦੂਜੇ ਪਾਸੇ ਪ੍ਰਾਈਮ ਮਿਨਿਸਟਰ ਮੋਦੀ ਜਿਹੜੇ ਨੇ ਉਹ ਮਾਸਕੋ ਜਾ ਕੇ ਅੱਜ ਕਾਫੀ ਵੱਡੇ ਸਮਝੌਤਿਆਂ ਨੂੰ ਜਿਹੜਾ ਆ ਉਹ ਸਿਰੇ ਚਾੜ੍ਹ ਸਕਦੇ ਨੇ, ਜਿਹਦੀ ਕਿ ਉਮੀਦ ਹੈ। ਉਹ ਖੁੱਲ੍ਹ ਕੇ ਚੀਜ਼ਾਂ ਸਾਹਮਣੇ ਆਉਣ ਜਾਂ ਨਾ ਆਉਣ ਮੀਡੀਆ 'ਚ ਉਹ ਇੱਕ ਵੱਖਰੀ ਗੱਲ ਹੈ, ਪਰ ਇਹ ਇੱਕ ਵੱਡਾ ਸਵਾਲ ਨੈਟੋ ਦੇ ਕੰਟਰੀਜ਼ ਵਾਸਤੇ ਵੀ ਹੋਊਗਾ।
ਜੀ ਜੀ
ਦੂਜੇ ਪਾਸੇ ਜੇਕਰ ਭਾਰਤ ਦੀ ਗੱਲ ਕਰੀਏ ਤਾਂ ਜਿਸ ਢੰਗ ਦੇ ਨਾਲ ਹੁਣ ਉਹਨਾਂ ਦੇ ਪ੍ਰਾਈਮ ਮਿਨਿਸਟਰ ਵੱਲੋਂ ਇੱਥੇ ਯਾਤਰਾ ਲਿਖੀ ਗਈ, ਇੱਥੇ ਬਕਾਇਦਾ ਤੌਰ ਤੇ ਪਹੁੰਚੇ, ਉਹਨਾਂ ਦਾ ਜਿਸ ਢੰਗ ਦੇ ਨਾਲ ਇਹ ਸਵਾਗਤ ਵੀ ਹੋਇਆ, ਤਾਂ ਇਹ ਲੱਗ ਰਿਹਾ ਕਿ ਭਾਰਤ ਆਪਣੇ ਜਿਹੜੇ ਅੰਦਰੂਨੀ ਹਿੱਤ ਨੇ, ਰਾਸ਼ਟਰੀ ਹਿੱਤ ਨੇ, ਸੋ ਉਹਨਾਂ ਨੂੰ ਜ਼ਿਆਦਾ ਤਵੱਜੋ ਦੇ ਰਿਹਾ। ਇੱਕ ਤਾਂ ਰਸ਼ੀਆ ਤੋਂ ਸਸਤੇ ਭਾਅ ਤੇ ਕੱਚਾ ਤੇਲ ਵੀ ਇਸ ਸਮੇਂ ਮਿਲ ਰਿਹਾ, ਉਹਦਾ ਵੀ ਭਾਰਤ ਨੂੰ ਕਾਫੀ ਲਾਭ ਹੋ ਰਿਹਾ। ਤੇ ਦੂਜੀ ਗੱਲ ਕਰੀਏ ਕਿ ਜਿੰਨੇ ਵੀ ਪਿਛਲੇ ਸਮੇਂ ਦੌਰਾਨ ਭਾਰਤ ਵੱਲੋਂ ਰੱਖਿਆ ਖੇਤਰ ਦੀ ਗੱਲ ਕਰੀਏ, ਜਿਹੜੇ ਵੱਡੇ ਵੱਡੇ ਜਿਹੜੇ ਆ ਹਥਿਆਰ ਖਰੀਦੇ ਗਏ, ਇਹ ਜਹਾਜ਼ ਖਰੀਦੇ ਗਏ, ਜਹਾਜ਼ਾਂ ਦੇ ਪਾਰਟ ਖਰੀਦੇ ਗਏ, ਟੈਂਕ ਖਰੀਦੇ ਗਏ, ਹੋਰ ਬਹੁਤ ਸਾਰਾ ਰੱਖਿਆ ਜਿਹੜਾ ਉਪਕਰਨ ਹੈ ਉਹ ਰਸ਼ੀਆ ਤੋਂ ਖਰੀਦਿਆ ਗਿਆ ਆ। ਭਾਰਤ ਦੇ ਵਿੱਚ ਸਟੀਲ ਪਲਾਂਟ ਦੀ ਗੱਲ ਕਰੀਏ, ਰਸ਼ੀਆ ਵੱਲੋਂ ਹੀ ਸ਼ੁਰੂਆਤੀ ਦੌਰ ਦੇ ਵਿੱਚ ਉੱਥੇ ਵੱਡੀ ਜਿਹੜੀ ਆ ਇਨਵੈਸਟਮੈਂਟ ਕਰਨ ਦੇ ਵਿੱਚ, ਉਹ ਪਲਾਂਟ ਸਥਾਪਿਤ ਕਰਨ ਵਿੱਚ ਮਦਦ ਕੀਤੀ ਗਈ ਸੀ। ਭਾਰਤ ਦਾ ਜਿਹੜਾ ਪੁਲਾੜ ਦਾ ਜਿਹੜਾ ਪ੍ਰੋਗਰਾਮ ਹੈ ਉਹਦੇ ਵਿੱਚ ਰਸ਼ੀਆ ਵੱਲੋਂ ਕਾਫੀ ਮਦਦ ਕੀਤੀ ਗਈ ਸੀਗੀ। ਸੋ ਭਾਰਤ ਕਿਤੇ ਨਾ ਕਿਤੇ ਇਹ ਜੋ ਪੱਛਮੀ ਮੁਲਕਾਂ ਦਾ ਦਬਾਅ ਆ, ਸੋ ਉਹਦੇ ਅੱਗੇ ਲੱਗ ਰਿਹਾ ਕਿ ਭਾਰਤ ਜਿਹੜਾ ਉਹਨਾਂ ਦੇ ਨਾਲ ਖੁੱਲ੍ਹ ਕੇ ਸਾਹਮਣੇ ਨਹੀਂ ਆ ਰਿਹਾ ਤੇ ਉਹ ਆਪਣੇ ਹਿੱਤ ਦੇਖ ਰਿਹਾ, ਤਾਂ ਇਸ ਕਰਕੇ ਹੀ ਜਿਹੜਾ ਇਹ ਦੌਰਾ ਲਿਖਿਆ ਗਿਆ। ਹੁਣ ਇਹਨੂੰ ਕਿੱਦਾਂ ਦੇਖਣਗੇ ਪੱਛਮੀ ਮੁਲਕ, ਕਿਸ ਢੰਗ ਨਾਲ ਰਣਨੀਤੀ ਬਣਾਉਣਗੇ ਜਾਂ ਕਿਸ ਢੰਗ ਨਾਲ ਇਸ ਸਾਰੇ ਜਿਹੜੇ ਆ ਇਹ ਦੌਰੇ ਨੂੰ ਜਾਂ ਸਮਝੌਤਿਆਂ ਨੂੰ ਲੈ ਕੇ ਦੇਖਣਗੇ, ਉਹ ਇੱਕ ਆਉਣ ਵਾਲੇ ਸਮੇਂ ਦੀ ਗੱਲ ਹੈ। ਪਰ ਇੱਥੇ ਭਾਰਤ ਨੇ ਜਿਹੜਾ ਇਹ ਨੈਟੋ ਸੰਮੇਲਨ ਦੇ ਚੱਲਦੇ ਹੋਏ ਇਹਨਾਂ ਦੇ ਵਿਰੋਧ ਦੇ ਬਾਵਜੂਦ ਵੀ ਇਹ ਦੌਰਾ ਕੀਤਾ ਆ ਤੇ ਵੱਡੇ ਸਮਝੌਤੇ ਵੀ ਦੋਵਾਂ ਲੀਡਰਾਂ ਦੇ ਵਿੱਚ ਹੋਣ ਦੀ ਸੰਭਾਵਨਾ।
ਸੋ ਇਹ ਹੈਗੇ ਅੰਤਰਰਾਸ਼ਟਰੀ ਸਮਝੌਤੇ, ਦੇਸ਼ਾਂ ਦੇ ਸਮਝੌਤੇ। ਕਈ ਵਾਰ ਸਿਹਤ ਦੇ ਬਾਰੇ 'ਚ ਗੱਲਬਾਤ ਹੋ ਜਾਵੇ ਤੇ ਤੁਹਾਡੀ ਇੰਸ਼ੋਰੈਂਸ ਦੀ ਗੱਲਬਾਤ ਹੋਵੇ, ਉੱਥੇ ਸਮਝੌਤਾ ਨਹੀਂ ਕੀਤਾ ਜਾ ਸਕਦਾ। ਤੁਸੀਂ ਵਿਜ਼ਟਰ ਵੀਜ਼ੇ ਤੇ ਆ ਰਹੇ ਹੋ, ਸੁਪਰ ਵੀਜ਼ੇ ਤੇ ਆ ਰਹੇ ਹੋ, ਤਾਂ ਇੰਸ਼ੋਰੈਂਸ ਜ਼ਰੂਰ ਕਰਵਾ ਲਿਆ ਕਰੋ। ਸਟੂਡੈਂਟ ਸੀਗੇ, ਤੁਹਾਡੀ ਸਟੱਡੀ ਪੂਰੀ ਹੋ ਗਈ, ਉਹਦੀ ਇੰਸ਼ੋਰੈਂਸ ਜਿੰਨਾ ਚਿਰ ਕਾਲਜ ਯੂਨੀਵਰਸਿਟੀ ਕਵਰ ਕਰਦਾ, ਉਹ ਤੋਂ ਬਾਅਦ ਨਹੀਂ ਉਹ ਕਰਦੇ ਹੈਗੇ। ਇਸ ਲਈ ਆਪਣੀ ਇੰਸ਼ੋਰੈਂਸ ਜ਼ਰੂਰ ਲੈ ਲਿਆ ਕਰੋ। ਜਿੱਥੇ ਤੱਕ ਮੇਰੀ ਆਵਾਜ਼ ਜਾਂਦੀ ਹੈ ਤਾਂ ਆਲ ਸਿਕਿਉਰ ਦੇ ਬਲਜੀਤ ਕੌਰ ਜਾਂ ਸੁਖਮਨ ਭੰਗੂ ਨੂੰ ਕਾਲ ਕਰ ਲਿਓ। ਇਹਨਾਂ ਦੀ ਖੁਦ ਦੀ ਬ੍ਰੋਕਰੇਜ ਹੈ, ਤੁਸੀਂ ਬ੍ਰੋਕਰੇਜ ਵੀ ਜੁਆਇਨ ਕਰਨੀ ਹੈ ਤਾਂ ਨਵੇਂ ਏਜੰਟ ਹਾਇਰ ਕਰ ਰਹੇ ਨੇ ਜੀ ਇਹ। ਆਲ ਸਿਕਿਉਰ ਇੰਸ਼ੋਰੈਂਸ ਛੇ ਸੌ ਸੰਤਾਲੀ ਸੱਤ ਸੌ ਇੱਕੀ ਬਾਹਠ ਤਰੇਹਠ ਦੇ ਉੱਤੇ visitor visa, super visa, critical insurance, disability insurance, ਹਾਂਜੀ, ਤਾਂ ਤੁਸੀਂ ਜ਼ਰੂਰ ਕਾਲ ਕਰ ਲਿਓ। ਆਲ ਸਿਕਿਉਰ ਇੰਸ਼ੋਰੈਂਸ ਛੇ ਸੌ ਸੰਤਾਲੀ ਸੱਤ ਸੌ ਇੱਕੀ ਬਾਹਠ ਤਰੇਹਠ ਦੇ ਉੱਤੇ ਇਹਨਾਂ ਦੇ ਨਾਲ ਗੱਲਬਾਤ ਕੀਤੀ ਜਾ ਸਕਦੀ ਹੈ ਜੀ। ਔਰ ਬ੍ਰੈਮ ਸਿਟੀ ਲੌਜਿਸਟਿਕਸ ਨੂੰ ਸਿਟੀ ਲਈ ਡਰਾਈਵਰ ਚਾਹੀਦੇ ਨੇ, ਕਾਲ ਕਰ ਲਿਓ। ਬ੍ਰੈਮ ਸਿਟੀ ਲੌਜਿਸਟਿਕਸ ਛੇ ਸੌ ਸੰਤਾਲੀ ਨੌ ਸੌ ਬਾਹਠ ਅਠਾਸੀ ਗਿਆਰਾਂ ਦੇ ਉੱਤੇ ਇਹਨਾਂ ਦੇ ਨਾਲ ਸੰਪਰਕ ਕੀਤਾ ਜਾ ਸਕਦਾ ਹੈ। ਮੌਸਮ ਚੰਗਾ, ਪਾਰਟੀ ਛੋਟੀ ਜਾਂ ਵੱਡੀ ਆ, ਇੱਕ ਵਧੀਆ ਬੈਂਕਟ ਹਾਲ ਚਾਹੀਦਾ ਤਾਂ ਸਵੀਟ ਵੈਲ ਵਾਲਿਆਂ ਦਾ ਫੁੱਲੀ ਰੈਨੋਵੇਟ ਕੀਤਾ ਹੋਇਆ ਪ੍ਰੈਜ਼ੀਡੈਂਟ ਕਨਵੈਨਸ਼ਨ ਸੈਂਟਰ ਚਾਰ ਸੌ ਸੋਲਾਂ ਛੇ ਸੌ ਉਣਾਸੀ ਇਕਾਨਵੇਂ ਇਕਾਨਵੇਂ ਦੇ ਉੱਤੇ ਇਹਨਾਂ ਦੇ ਨਾਲ ਸੰਪਰਕ ਕੀਤਾ ਜਾ ਸਕਦਾ ਜੀ। ਜੀ ਪ੍ਰਧਾਨ ਸਾਹਿਬ, ਵਧਦੇ ਆਪਾਂ ਅਗਲੀ ਖਬਰ ਦੇ ਵੱਲ। ਇਹ ਵੀ ਇੰਟਰਨੈਸ਼ਨਲ ਨਿਊਜ਼ ਇਹ ਹੈ ਜਿਹੜੀ ਜੁੜੀ ਹੋਈ ਹੈ ਫਰਾਂਸ ਦੇ ਨਾਲ। ਸੋ ਹੁਣ ਫਰਾਂਸ ਤੋਂ ਖਬਰ ਆ ਰਹੀ ਹੈ ਵੀ ਖੱਬੇ ਪੱਖੀ ਜਿਹੜੀ ਹੈ ਜੀ ਉਹ ਧਿਰ ਵੱਡੀ ਧਿਰ ਬਣੀ ਹੈ। ਕੀ ਖਬਰ ਹੈ ਜੀ?
ਜੀ, ਦੋ ਇਸ ਸਮੇਂ ਚੋਣ ਨਤੀਜੇ ਜਿਹੜੇ ਆਏ ਨੇ, ਸੋ ਦੁਨੀਆ ਦਾ ਧਿਆਨ ਉਹਨਾਂ ਨਤੀਜਿਆਂ ਨੇ ਆਪਣੇ ਵੱਲ ਖਿੱਚਿਆ ਹੈ। ਸੋ ਉਹ ਧਿਆਨ ਇਸ ਕਰਕੇ ਖਿੱਚਿਆ ਵੀ ਜੋ ਇੱਕ ਅੰਦਾਜ਼ੇ ਲਾਏ ਜਾ ਰਹੇ ਸੀ, ਜੋ ਐਕਸਪੈਕਟ ਕੀਤਾ ਜਾ ਰਿਹਾ ਸੀ ਪਿਛਲੇ ਕੁਝ ਦਿਨਾਂ ਤੋਂ, ਉਹਨਾਂ ਦੇ ਉਲਟ ਨਤੀਜੇ ਦੇਖਣ ਨੂੰ ਮਿਲ ਰਹੇ ਆ। ਸੋ ਪਹਿਲਾਂ ਅਸੀਂ ਫਰਾਂਸ ਦੀ ਗੱਲ ਕਰਦੇ ਹਾਂ। ਫਰਾਂਸ ਦੇ ਵਿੱਚ ਜੋ ਚੋਣਾਂ ਹੋਈਆਂ ਨੇ, ਸੋ ਉਹਦੇ ਵਿੱਚ ਇਹ ਬੜੀ ਉਮੀਦ ਸੀ, ਐਕਸਪੈਕਟੇਸ਼ਨ ਕੀਤੀ ਜਾ ਰਹੀ ਸੀ ਵੀ ਜਿਹੜੇ ਫਾਰ ਰਾਈਟ ਗਰੁੱਪ ਨੇ, ਜਿਹੜੇ ਸੱਜੇ ਪੱਖੀ ਧੜੇ ਨੇ, ਕੱਟੜਪੰਥੀ ਜਿਹਨਾਂ ਨੂੰ ਅਸੀਂ ਕਹਿ ਦਿੰਦੇ ਹਾਂ, ਸੋ ਉਹਨਾਂ ਧੜਿਆਂ ਦੀ ਲੱਗ ਰਿਹਾ ਸੀ ਵੀ ਇਸ ਵਾਰ ਇਹ ਵੱਡੀ ਜਿੱਤ ਉੱਥੇ ਹੋ ਸਕਦੀ ਹੈ, ਉਹ ਸੱਤਾ ਦੇ ਉੱਪਰ ਕਾਬਜ ਹੋ ਸਕਦੇ ਨੇ। ਸੋ ਅਗਰ ਉਹ ਸੱਤਾ ਦੇ ਉੱਪਰ ਕਾਬਜ ਹੋ ਜਾਂਦੇ ਤਾਂ ਇਹਦੇ ਨਾਲ ਫਰਾਂਸ ਦੀ ਰਾਜਨੀਤੀ ਵਿੱਚ ਵੀ ਵੱਡੀ ਤਬਦੀਲੀ ਆਉਣ ਵਾਲੇ ਸਮੇਂ ਦੌਰਾਨ ਹੋ ਸਕਦੀ ਸੀ, ਕਿਉਂਕਿ ਜੋ ਉਹਨਾਂ ਦੀਆਂ ਗੱਲਾਂ ਬਾਤਾਂ ਨੇ, ਜਿਸ ਢੰਗ ਨਾਲ ਉਹ ਖਾਸ ਤੌਰ ਤੇ ਇਮੀਗ੍ਰੈਂਟਸ ਦਾ ਵਿਰੋਧ ਕਰਦੇ ਨੇ, ਸੋ ਉਹਨੂੰ ਲੈ ਕੇ ਉੱਥੇ ਘਰੇਲੂ ਜਿਹੜੇ ਹਾਲਾਤ ਨੇ ਉਹ ਵੀ ਕਾਫੀ ਅਣਸੁਖਾਵੇਂ ਜਿਹੜੇ ਬਣ ਸਕਦੇ ਸੀਗੇ। ਪਰ ਜੋ ਇਹ ਨਤੀਜੇ ਆਏ ਨੇ ਇਹ ਕਾਫੀ ਹੈਰਾਨ ਕਰਨ ਵਾਲੇ ਨੇ। ਇਹ 'ਚ ਜੋ ਇਹ ਇਹ ਖੱਬੇ ਪੱਖੀ ਧਿਰਾਂ ਨੇ, ਜਿਹੜੇ ਲੈਫਟ ਜਿਹੜੇ ਧਿਰ ਹੈ, ਉਹ ਸਭ ਤੋਂ ਵੱਡੀ ਜਿਹੜੀ ਪਾਰਟੀ ਬਣ ਕੇ ਸਾਹਮਣੇ ਆਈ ਹੈ। ਇਸ ਦੂਜੇ ਨੰਬਰ ਤੇ ਗੱਲ ਕਰੀਏ, ਜਿਹੜੇ ਰਾਸ਼ਟਰਪਤੀ ਮੈਕਰੋ ਦੀ ਸੈਂਟਰਸ ਅਸੈਂਬਲ ਪਾਰਟੀ ਹੈ, ਉਹ ਦੂਜੇ ਥਾਂ ਤੇ ਰਹੀ ਹੈ। ਸੋ ਇਹਦੇ ਵਿੱਚ ਜਿਹੜੇ ਸੱਜੇ ਪੱਖੀ ਧਿਰ ਹੈ, ਜਿਹੜੀ ਨੈਸ਼ਨਲ ਰੈਲੀ ਪਾਰਟੀ ਹੈ, ਉਹ ਜਿਹਦੀਆਂ ਸੰਭਾਵਨਾਵਾਂ ਜ਼ਿਆਦੀਆਂ ਸੀਆਂ, ਉਹ ਤੀਜੇ ਨੰਬਰ ਤੇ ਆਈ ਹੈ। ਸੋ ਜੇਕਰ ਇਹਦੇ ਵਿੱਚ ਨਤੀਜਿਆਂ ਦੀ ਗੱਲ ਕਰੀਏ, ਜਿਹੜੇ ਖੱਬੇ ਪੱਖੀਆਂ ਦੇ ਜਿਹੜੇ ਨਿਊ ਪਪੂਲਰ ਫਰੰਟ ਹੈ, ਸੋ ਉਹਨੇ ਇੱਕ ਸੌ ਬਿਆਸੀ ਸੀਟਾਂ ਜਿੱਤੀਆਂ ਨੇ। ਦੂਜੇ ਪਾਸੇ ਜਿਹੜੇ ਮੌਜੂਦਾ ਰਾਸ਼ਟਰਪਤੀ ਜਿਹੜੇ ਮੈਕਰੋ ਦੀ ਸੈਂਟਰਿਸਟ ਅਸੈਂਬਲ ਪਾਰਟੀ ਹੈ, ਸੋ ਉਹਨਾਂ ਨੇ ਇੱਕ ਸੌ ਅਠਾਹਠ, ਤੇ ਤੀਜੇ ਪਾਸੇ ਜਿਹੜੇ ਆ ਕਿ ਸੱਜੇ ਪੱਖੀ ਜਿਹੜੀ ਨੈਸ਼ਨਲ ਰੈਲੀ ਪਾਰਟੀ ਹੈ, ਉਹਨਾਂ ਨੇ ਇੱਕ ਸੌ ਤਰਤਾਲੀ ਸੀਟਾਂ ਜਿੱਤੀਆਂ ਨੇ। ਇਹਦੇ ਵਿੱਚ ਗੱਲ ਕਰੀਏ ਪੰਜ ਸੌ ਸਤੱਤਰ ਸੀਟਾਂ ਵਿੱਚੋਂ ਇਹ ਦੋ ਸੌ ਉਣਾਨਵੇਂ ਸੀਟਾਂ ਚਾਹੀਦੀਆਂ ਸੀਆਂ ਸਰਕਾਰ ਬਣਾਉਣ ਵਾਸਤੇ। ਹੁਣ ਸਰਕਾਰ ਬਣਾਉਣ ਵਾਸਤੇ ਤਾਂ ਕਿਸੇ ਕੋਲ ਵੀ ਇਹ ਮੈਜੋਰਟੀ ਨਹੀਂ ਆ। ਸੋ ਇਹ ਤਿੰਨਾਂ ਵੱਡੇ ਧੜਿਆਂ ਚੋਂ ਦੋ ਧੜਿਆਂ ਨੂੰ ਤਾਂ ਆਪਸ ਦੇ ਵਿੱਚ ਇਕੱਠੇ ਹੋਣਾ ਪੈਣਾ। ਸੋ ਇਹਦੇ ਵਿੱਚ ਜੇਕਰ ਗੱਲ ਕਰੀਏ ਵੀ ਖੱਬੇ ਪੱਖੀ ਸੱਜੇ ਪੱਖੀਆਂ ਨਾਲ ਗੱਠਜੋੜ ਕਰ ਲੈਣਗੇ, ਇਹਦੀ ਸੰਭਾਵਨਾ ਬਿਲਕੁਲ ਨਹੀਂ ਹੈ। ਸੋ ਜਿਹੜੀ ਮੈਕਰੋ ਸਾਹਿਬ ਦੀ ਪਾਰਟੀ ਹੈ, ਸੋ ਉਹ ਦੋਵਾਂ ਵਿੱਚੋਂ ਕਿਸੇ ਵੀ ਇੱਕ ਧੜੇ ਦੇ ਨਾਲ ਜਾ ਸਕਦੀ ਹੈ। ਪਰ ਇੱਥੇ ਜਿਹੜੇ ਲੈਫਟਿਸਟ ਨੇ, ਸੋ ਉਹਨਾਂ ਨੇ ਆਪਣਾ ਦਾਅਵਾ ਕਹਿੰਦੇ ਅਸੀਂ ਪੇਸ਼ ਕਰਾਂਗੇ, ਸਾਡੀ ਪਾਰਟੀ ਕੋਲ ਸਭ ਤੋਂ ਜ਼ਿਆਦਾ ਸੀਟਾਂ ਨੇ, ਅਸੀਂ ਆਉਣ ਵਾਲੇ ਸਮੇਂ ਦੌਰਾਨ ਕਹਿੰਦੇ ਸਰਕਾਰ ਬਣਾਵਾਂਗੇ। ਹੁਣ ਉਹਨਾਂ ਦੀ ਮੈਕਰੋ ਦੀ ਪਾਰਟੀ ਜਿਹੜੀ ਆ ਉਹਨਾਂ ਦੀ ਸਪੋਰਟ ਕਰਦੀ ਜਾਂ ਨਹੀਂ ਕਰਦੀ, ਉਹ ਹੁਣ ਸਮੇਂ ਦੇ ਸੰਦਰਭ ਦੇ ਵਿੱਚ ਜਿਹੜੀਆਂ ਗੱਲਾਂ ਬਾਤਾਂ ਨਿਕਲਣਗੀਆਂ। ਇਹਦੇ ਨਾਲ ਹੀ ਜੇਕਰ ਅਸੀਂ ਗੱਲ ਈਰਾਨ ਦੀ ਕਰੀਏ, ਕਿਉਂਕਿ ਈਰਾਨ ਦੇ ਵਿੱਚ ਵੀ ਇਹ ਜਿਹੜੀ ਹੁਣ ਇਲੈਕਸ਼ਨ ਹੋਈ ਆ, ਜਿਹੜੇ ਉੱਥੇ ਦੇ ਰਾਸ਼ਟਰਪਤੀ ਸਾਹਿਬ ਸੀਗੇ, ਸੋ ਇੱਕ ਪਲੇਨ ਹਾਦਸੇ ਦੇ ਵਿੱਚ ਉਹਨਾਂ ਦੀ ਮੌਤ ਹੋ ਗਈ। ਸੋ ਉਹਨਾਂ ਦੀ ਮੌਤ ਬਾਰੇ ਵੀ ਬਹੁਤ ਸਾਰੇ ਸਵਾਲ ਜਿਹੜੇ ਕੀਤੇ ਜਾ ਰਹੇ ਨੇ ਵੀ ਇਹ 'ਚ ਅਮਰੀਕਾ ਦੀ ਸਾਜ਼ਿਸ਼ ਹੋ ਸਕਦੀ ਹੈ, ਇਹਦੇ 'ਚ ਇਜ਼ਰਾਈਲ ਦੀ ਸਾਜ਼ਿਸ਼ ਹੋ ਸਕਦੀ ਹੈ। ਸਾਜ਼ਿਸ਼ ਹੈ ਜਾਂ ਨਹੀਂ ਹੈ ਇਹ ਹੁਣ ਕਹਿਣਾ ਮੁਸ਼ਕਲ ਹੈ, ਪਰ ਜੋ ਹੁਣ ਨਤੀਜੇ ਉੱਥੇ ਆਏ ਨੇ ਇਹਦੇ ਵਿੱਚ ਜਿਹੜੇ ਮਸੂਦ ਜਿਹੜੇ ਪਜੈਕਸ਼ਨ ਨੇ, ਸੋ ਉਹਨਾਂ ਨੂੰ ਇਲੈਕਟ ਕਰ ਲਿਆ ਗਿਆ। ਸੋ ਇਹਨਾਂ ਬਾਰੇ ਗੱਲ ਕਰੀਏ ਮਸੂਦ ਸਾਹਿਬ ਬਾਰੇ, ਇਹ ਸੈਂਟਰਿਸਟ ਤੇ ਜਿਹੜੇ ਰਿਫਾਰਮਿਸਟ ਹੁੰਦੇ ਨੇ, ਸੋ ਉਹਨਾਂ ਦੇ ਵਿੱਚ ਗਿਣੇ ਜਾਂਦੇ ਨੇ। ਇਹਨਾਂ ਦੀਆਂ ਪਿਛਲੇ ਸਮੇਂ ਦੀਆਂ ਗਤੀਵਿਧੀਆਂ ਤੇ ਨਜ਼ਰ ਰੱਖੀਏ, ਜਦੋਂ ਉੱਥੇ ਹਿਜਾਬ ਨੂੰ ਲੈ ਕੇ ਰੌਲਾ ਪਿਆ ਸੀਗਾ ਤਾਂ ਉਸ ਸਮੇਂ ਇਹਨਾਂ ਨੇ ਜਿਹੜੀਆਂ ਔਰਤਾਂ ਹਿਜਾਬ ਨਹੀਂ ਪਹਿਨਣਾ ਚਾਹੁੰਦੀਆਂ ਸੀਆਂ ਉਹਨਾਂ ਦਾ ਵੀ ਸਮਰਥਨ ਕੀਤਾ ਸੀ, ਜਾਂ ਹੋਰ ਜਿਹੜੇ ਲਿਬਰਲ ਵਿਊਜ਼ ਨੇ ਤੇ ਈਰਾਨ ਦੇ ਵਿੱਚ ਇਹ ਉਹਦੀ ਵਕਾਲਤ ਕਰਦੇ ਰਹੇ ਨੇ। ਪਰ ਇੱਥੇ ਗੱਲ ਕਰੀਏ ਕਿ ਜਿਹੜੀ ਮੇਨ ਪਾਵਰ ਹੈ, ਮੇਨ ਕੰਟਰੋਲ ਹੈ, ਜਿਹੜੇ ਆਇਤੁੱਲਾ ਖੁਮਾਨੀ ਨੇ, ਜਿਹੜੇ ਵੱਡੇ ਲੀਡਰ ਨੇ, ਉਹਨਾਂ ਦੇ ਹੱਥ ਵਿੱਚ ਹੈ। ਪਰ ਰਾਸ਼ਟਰਪਤੀ ਕੋਲ ਵੀ ਬਹੁਤ ਸਾਰੀਆਂ ਪਾਵਰਾਂ ਹੁੰਦੀਆਂ ਨੇ। ਕੀ ਇਹ ਜਿਹੜੇ ਵੱਡੇ ਲੀਡਰ ਜਿਹੜੇ ਇਹ ਖੁਮਾਨੀ ਸਾਹਿਬ ਨੇ ਵੀ ਉਹਨਾਂ ਦਾ ਇਹ ਵਿਰੋਧ ਕਰਕੇ ਜਾਂ ਆਪਣੀਆਂ ਜਿਹੜੀਆਂ ਲਿਬਰਲ ਨੀਤੀਆਂ ਲਾਗੂ ਕਰ ਸਕਣਗੇ ਜਾਂ ਨਹੀਂ ਕਰ ਸਕਣਗੇ, ਆਉਣ ਵਾਲਾ ਸਮਾਂ ਦੱਸੂਗਾ, ਕਿਉਂਕਿ ਇਹ ਪੱਛਮੀ ਮੁਲਕਾਂ ਨਾਲ ਚੰਗੇ ਸੰਬੰਧ ਬਣਾਉਣਾ ਚਾਹੁੰਦੇ ਨੇ। ਇਹ ਜਿਹੜੀ ਨਿਊਕਲੀਅਰ ਨੀਤੀ ਹੈ ਉਹਨੂੰ ਵੀ ਪੱਛਮੀ ਮੁਲਕ ਜੋ ਕਹਿ ਰਹੇ ਨੇ ਵੀ ਸਾਡੇ ਨਾਲ ਤੁਸੀਂ ਐਗਰੀਮੈਂਟ ਕਰੋ, ਸੰਧੀ ਕਰੋ, ਇਹ ਉਹਦੇ ਵੀ ਹੱਕ ਵਿੱਚ ਨੇ। ਸੋ ਇੱਕ ਢੰਗ ਦੇ ਨਾਲ ਜੋ ਪੱਛਮੀ ਮੁਲਕ ਚਾਹੁੰਦੇ ਨੇ ਇਹੋ ਜਿਹੇ ਵਿਚਾਰ ਇਹ ਰੱਖਦੇ ਨੇ। ਤੇ ਦੋ ਦੇਖੋ ਇਹ ਜਿਹੜੀਆਂ ਘਟਨਾਵਾਂ ਵਾਪਰੀਆਂ ਨੇ, ਇੱਕ ਫਰਾਂਸ ਦੇ ਵਿੱਚ, ਇੱਕ ਈਰਾਨ ਦੇ ਵਿੱਚ, ਇਹ ਵੀ ਜਿਹੜੀਆਂ ਇਹ ਰਾਜਨੀਤੀ ਹੈ ਇਹਨੂੰ ਪ੍ਰਭਾਵਿਤ ਕਰਨਗੀਆਂ। ਤਾਂ ਉਸ ਤੋਂ ਪਹਿਲਾਂ ਅਸੀਂ ਯੂਕੇ ਦੇ ਨਤੀਜੇ ਵੀ ਦੇਖੇ ਨੇ, ਉਹਦੇ ਵਿੱਚ ਵੀ ਜਿਹੜੇ ਲਿਬਰਲ ਵਿਊ ਵਾਲੇ ਜਿਹੜੇ ਉੱਥੇ ਲੇਬਰ ਪਾਰਟੀ ਦੀ ਜਿੱਤ ਹੋਈ ਹੈ। ਸੋ ਤਕਰੀਬਨ ਤਕਰੀਬਨ ਜਿਹੜੇ ਹੈਰਾਨ ਕਰਨ ਵਾਲੇ ਨਤੀਜੇ ਨੇ ਹਰ ਪਾਸਿਓਂ ਆ ਰਹੇ ਨੇ। ਤਾਂ ਕੈਨੇਡਾ ਤੇ ਯੂ ਐਸ ਦੀ ਗੱਲ ਕਰੀਏ, ਇੱਥੇ ਦੀ ਰਾਜਨੀਤੀ ਕੀ ਕਹਿੰਦੀ ਹੈ ਉਹਦੇ ਉੱਪਰ ਚਰਚਾ ਜਿਹੜੀ ਅਸੀਂ ਹਰ ਰੋਜ਼ ਕਰਦੇ ਰਹਿੰਦੇ ਹਾਂ ਜੀ।
ਪਦਿਆਣਾ ਸਾਹਿਬ ਦੇ ਨਾਲ ਗੱਲਬਾਤ ਕਰਨੀ ਹੋਵੇ ਟਰੱਕ ਲੋਨ ਜਾਂ ਟਰੱਕਿੰਗ ਇੰਡਸਟਰੀ ਨਾਲ ਜੁੜੇ ਹੋਏ ਇਕਵਿਪਮੈਂਟ ਦੇ ਬਾਰੇ ਦੇ ਵਿੱਚ, ਤਾਂ ਬੜੀ ਪ੍ਰੋਫੈਸ਼ਨਲੀ ਸੇਵਾਵਾਂ ਦਿੰਦੇ ਨੇ ਸਰਦਾਰ ਕੁਲਤਰਨ ਸਿੰਘ ਪਦਿਆਣਾ ਹੋਰੀ, ਬੜਾ ਲੰਮਾ ਤਜਰਬਾ ਇਹਨਾਂ ਦਾ। ਤਾਂ ਜਰੂਰ ਕੋਈ ਵੀਰ ਭੈਣ ਭਰਾ ਟਰੱਕ ਲੋਨ ਲੈਣਾ ਚਾਹੁੰਦਾ ਤਾਂ ਜਰੂਰ ਚਾਰ ਇੱਕ ਛੇ ਅੱਠ ਅੱਠ ਚਾਰ ਛਿਆਨਵੇਂ ਅਠਾਨਵੇਂ ਦੇ ਉੱਤੇ ਸਰਦਾਰ ਕੁਲਤਰਨ ਸਿੰਘ ਪਦਿਆਣਾ ਹੋਰਾਂ ਦੇ ਨਾਲ ਸੰਪਰਕ ਕੀਤਾ ਜਾ ਸਕਦਾ। ਰਾਣਾ ਸਾਹਿਬ, ਅਹਿਮ ਖਬਰ ਜੁੜੀ ਹੋਈ, ਕਿਉਂਕਿ ਜ਼ਿਆਦਾਤਰ ਧਿਆਨ ਜੇ ਕੈਨੇਡਾ ਦੇ ਲੋਕਾਂ ਦੀ ਗੱਲਬਾਤ ਕਰੀਏ, ਖਾਸ ਕਰਕੇ ਇੱਥੇ ਜੇ ਪੰਜਾਬੀ ਵਸੋਂ ਦੇ ਇਲਾਕੇ ਦੀ ਗੱਲਬਾਤ ਕਰੀਏ, ਲੋਕਲ ਮੁੱਦਿਆਂ ਦੇ ਉੱਤੇ ਜ਼ਿਆਦਾ ਇਹਨਾਂ ਦਾ ਧਿਆਨ ਰਹਿੰਦਾ ਹੈ ਤੇ ਉਹਨਾਂ ਦੇ ਵਿੱਚੋਂ ਇੱਕ ਹਾਸੋਹੀਣੇ ਬਿਆਨ ਵੀ ਲੱਗਦੇ ਨੇ ਔਰ ਉਹਦੇ ਵਿੱਚ ਇਹ ਦੇਖਦੇ ਨੇ ਵੀ ਕਿੰਨੇ ਕੁ ਲੀਡਰ ਕੌਣ ਸੀਰੀਅਸ ਹੈ ਉਹਨਾਂ ਲੋਕਾਂ ਦੇ ਪ੍ਰਤੀ ਜਿਨ੍ਹਾਂ ਨੇ ਵੋਟਾਂ ਪਾ ਕੇ ਉਹਨਾਂ ਨੂੰ ਜਿਤਾ ਕੇ, ਹਾਂਜੀ, ਤੇ ਪਦਵੀਆਂ ਦੇ ਉੱਤੇ, ਅਹੁਦਿਆਂ ਦੇ ਉੱਤੇ ਬਿਠਾਇਆ ਹੁੰਦਾ, ਚਾਹੇ ਉਹ ਮੁੱਖ ਮੰਤਰੀ ਦੀ ਕੁਰਸੀ ਹੋਵੇ। ਤਾਂ ਡੱਗ ਫੋਰਡ ਸਾਹਿਬ ਉਹਨਾਂ ਦੀ ਗੱਲਬਾਤ ਕਰੀਏ, ਬੜੀ ਕਾਹਲ ਕੀਤੀ, ਉਹਨਾਂ ਨੂੰ ਇੰਨਾ ਧਿਆਨ ਰੱਖਣਾ ਪਿਆ, ਹਾਂਜੀ, ਜਿਹੜੇ ਸ਼ਰਾਬ ਦੇ ਪਿਆਕੜਾਂ ਦੇ ਖਾਤਰ। ਤੇ ਕੀ ਬਿਆਨਬਾਜ਼ੀ ਹੋਈ ਹੈ ਜੀ ਕੱਲ ਦੀ? ਕੱਲ ਦੀ ਖਬਰ ਹੈ, ਕਾਫੀ ਵੀਡੀਓ ਘੁੰਮ ਰਹੀ ਹੈ ਜੀ।
ਦੇਖੋ ਭਿੰਦਰ ਜੀ, ਇਹ ਡੱਗ ਫੋਰਡ ਸਾਹਿਬ ਦੀ ਗੱਲ ਕਰੀਏ ਤਾਂ ਜੋ ਸਾਨੂੰ ਪਤਾ ਹੋਵੇ, ਐਲ ਸੀ ਬੀ ਓ ਦੇ ਤਕਰੀਬਨ ਦਸ ਹਜ਼ਾਰ ਦੇ ਕਰੀਬ ਇੰਪਲਾਈਜ਼ ਨੇ ਆਪਣੀਆਂ ਮੰਗਾਂ ਕਰਕੇ ਉਹਨਾਂ ਨੇ ਹੜਤਾਲ ਕੀਤੀ ਹੋਈ ਹੈ, ਸਟ੍ਰਾਈਕ ਤੇ ਚਲੇ ਗਏ ਸਨ ਤੇ ਦੋ ਹਫ਼ਤਿਆਂ ਤੱਕ ਦੱਸਿਆ ਜਾ ਰਿਹਾ ਵੀ ਐਲ ਸੀ ਬੀ ਦੇ ਜਿਹੜੇ ਵੱਖ-ਵੱਖ ਸਟੋਰ ਨੇ ਉਹ ਬੰਦ ਰਹਿਣਗੇ। ਅਗਰ ਉਹਦੇ ਵਿੱਚ ਕੋਈ ਸਮਝੌਤਾ ਹੋ ਜਾਂਦਾ ਤਾਂ ਵੱਖਰੀ ਗੱਲ ਹੈ, ਨਹੀਂ ਤਾਂ ਘੱਟੋ ਘੱਟ ਦੋ ਹਫ਼ਤਿਆਂ ਵਾਸਤੇ ਇਹ ਸਟੋਰ ਜਿਹੜੇ ਨੇ ਉਹ ਬੰਦ ਜਿਹੜੇ ਰਹਿਣਗੇ। ਇਹਦੇ ਵਿੱਚ ਹੁਣ ਗੱਲ ਇਹ ਕਰੀਏ ਕਿ ਜਿਵੇਂ ਹੁਣ ਤੁਹਾਨੂੰ ਵੀ ਪਤਾ ਵੀ ਛੁੱਟੀਆਂ ਦਾ ਮੌਸਮ ਚੱਲ ਰਿਹਾ, ਇਹ ਬੱਚਿਆਂ ਨੂੰ ਵੀ ਛੁੱਟੀਆਂ ਨੇ, ਸੋ ਇਹਨਾਂ ਦਿਨਾਂ ਦੇ ਵਿੱਚ ਲੋਕ ਆਪਣੇ ਵੱਖ-ਵੱਖ ਦੌਰੇ ਉਲੀਕਦੇ ਨੇ ਵੀ ਬੱਚਿਆਂ ਨੂੰ ਲੈ ਕੇ ਕਿਤੇ ਘੁੰਮਣ ਫਿਰਨ ਜਾਇਆ ਜਾਵੇ। ਤੇ ਇਹੋ ਜਿਹੇ ਸਮੇਂ ਦੇ ਵਿੱਚ ਕੀ ਹੁੰਦਾ ਕਿ ਜਦੋਂ ਲੋਕ ਇਹ ਵੱਖ-ਵੱਖ ਜਗ੍ਹਾ ਜਾਂਦੇ ਨੇ, ਘੁੰਮਣ ਜਾਂਦੇ ਨੇ, ਬੱਚਿਆਂ ਨੂੰ ਲੈ ਕੇ ਜਾਂਦੇ ਨੇ, ਕੈਂਪਿੰਗ ਤੇ ਜਾਂਦੇ ਨੇ, ਤਾਂ ਉੱਥੇ ਅਕਸਰ ਜੋ ਇਹ ਸ਼ਰਾਬ ਦੀ ਗੱਲ ਕਰ ਲਈਏ, ਬੀਅਰ ਹੈ, ਵਾਈਨ ਹੈ ਜਾਂ ਹੋਰ ਵੱਖ-ਵੱਖ ਜਿਹੜੇ ਸ਼ਰਾਬ ਦੇ ਡਰਿੰਕ ਹੁੰਦੇ ਨੇ, ਲੋਕ ਉਸ ਦਾ ਇਸਤੇਮਾਲ ਕਰਦੇ ਨੇ। ਹੁਣ ਜਿਹੜੇ ਸਟੋਰ ਬੰਦ ਨੇ, ਸੋ ਲੋਕਾਂ ਨੂੰ ਵੀ ਮੁਸ਼ਕਲ ਆ ਰਹੀ ਹੈ। ਸੋ ਇਹ ਜਿਹੜੀ ਪਿਆਕੜਾਂ ਦੀ ਮੁਸ਼ਕਲ ਹੈ ਨਾ, ਇਹਨੂੰ ਡੱਗ ਫੋਰਡ ਸਾਹਿਬ ਨੇ ਕਿਹਾ ਵੀ ਨਹੀਂ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਵੀ ਛੁੱਟੀਆਂ ਦੇ ਦਿਨ ਹੈ। ਸੋ ਇਹਨਾਂ ਵਾਸਤੇ ਉਹਨਾਂ ਨੇ ਖਾਸ ਤੌਰ ਤੇ ਜਿਹੜੇ ਓਨਟਾਰੀਓ ਸਰਕਾਰ ਨੇ ਮੈਪ ਇੱਕ ਤਿਆਰ ਕੀਤਾ, ਸੋ ਉਸ ਮੈਪ ਦੇ ਵਿੱਚ ਜਾ ਕੇ ਤੁਸੀਂ ਆਪਣੇ ਏਰੀਏ ਦੇ ਹਿਸਾਬ ਨਾਲ ਪਤਾ ਕਰ ਸਕਦੇ ਹੋ ਕਿ ਤੁਹਾਡੇ ਕਿਹੜੇ ਏਰੀਏ 'ਚ ਕਿੱਥੇ-ਕਿੱਥੇ ਤੁਹਾਨੂੰ ਜਿਹੜੀ ਆ ਇਹ ਸ਼ਰਾਬ ਜਿਹੜੀ ਆ ਇਹ ਮਿਲ ਸਕਦੀ, ਕਿਉਂਕਿ ਆਨਲਾਈਨ ਵੀ ਸਹੂਲਤ ਦਿੱਤੀ ਜਾ ਰਹੀ ਹੈ, ਹੋਰ ਵੀ ਸਟੋਰਾਂ ਨੂੰ ਜਿਹੜੀ ਇਜਾਜ਼ਤ ਦਿੱਤੀ ਜਾ ਰਹੀ ਹੈ। ਸੋ ਇਸ ਮੈਪ ਨੂੰ ਡੱਗ ਫੋਰਡ ਸਾਹਿਬ ਨੇ ਲਾਈਵ ਹੋ ਕੇ ਜਿਹੜਾ ਆਪਣੇ ਜਿਹੜਾ ਪੇਜ ਹੈ ਉਹਨਾਂ ਦਾ ਉੱਤੇ ਜਾਰੀ ਕੀਤਾ। ਉਹਨਾਂ ਨੇ ਖੁਦ ਉਸ ਟਾਈਮ ਉਹ ਬਾਰਬੀਕਿਊ ਵੀ ਕਰ ਰਹੇ ਸੀਗੇ, ਕੋਲ ਬੀਅਰਾਂ ਦੀਆਂ ਬੋਤਲਾਂ ਵੀ ਪਈਆਂ ਸੀਆਂ। ਉਹ ਕਹਿੰਦੇ ਵੀ ਮੈਨੂੰ ਤੁਹਾਡੀਆਂ ਇਹ ਮੁਸ਼ਕਲਾਂ ਬਾਰੇ ਪਤਾ ਹੈ ਵੀ ਛੁੱਟੀਆਂ ਦੇ ਦਿਨ ਚੱਲ ਰਹੇ ਨੇ, ਤੁਸੀਂ ਇਸ ਮੈਪ ਨੂੰ ਫੋਲੋ ਕਰਕੇ ਤੁਸੀਂ ਪਤਾ ਕਰ ਸਕਦੇ ਹੋ ਵੀ ਕਿੱਥੇ ਕਿੱਥੇ ਤੁਸੀਂ ਜਿਹੜੇ ਇਹ ਆਪਣੇ ਵੱਖ-ਵੱਖ ਤਰ੍ਹਾਂ ਦੇ ਡਰਿੰਕਸ ਹੈ ਲੈ ਸਕਦੇ ਹੋ। ਸੋ ਇਸ ਚੀਜ਼ ਦਾ ਜੋ ਸਟ੍ਰਾਈਕ ਕਰਨ ਵਾਲੇ ਵਰਕਰਸ ਨੇ ਨਾ, ਉਹਨਾਂ ਨੇ ਤਾਂ ਵਿਰੋਧ ਕੀਤਾ ਹੀ ਹੈ, ਕਹਿੰਦੇ ਵੀ ਤੁਸੀਂ ਸੀਰੀਅਸ ਨਹੀਂ ਹੋ ਸਾਡੀਆਂ ਗੱਲਾਂ ਬਾਤਾਂ ਨੂੰ ਲੈ ਕੇ, ਅਸੀਂ ਸਟ੍ਰਾਈਕ ਕਰ ਰਹੇ ਹਾਂ ਤੇ ਤੁਸੀਂ ਸਾਡੇ ਜ਼ਖਮਾਂ ਦੇ ਉੱਪਰ ਇਸ ਢੰਗ ਦੇ ਨਾਲ ਲੂਣ ਜਿਹੜਾ ਛਿੜਕ ਰਹੇ ਹੋ। ਤੇ ਇਹਦੇ ਨਾਲ ਜਿਹੜੇ ਵਿਰੋਧੀ ਪਾਰਟੀਆਂ ਨੇ, ਜੇ ਐਨਡੀਪੀ ਦੀ ਵੀ ਗੱਲ ਕਰ ਲਈ, ਜਿਹੜੇ ਉਹਨਾਂ ਦੇ ਲੀਡਰ ਵੀ ਨੇ, ਉਹ ਸਵਾਲ ਕਰ ਰਹੇ ਨੇ। ਉਹ ਕਹਿੰਦੇ ਦੇਖੋ ਕਿ ਤੁਹਾਨੂੰ ਕਹਿੰਦੇ ਦੇਖੋ ਥੋੜੇ ਦਿਨਾਂ 'ਚ ਫਿਕਰ ਪੈ ਗਿਆ ਪਿਆਕੜਾਂ ਦਾ ਵੀ ਕਿਤੇ ਕੋਈ ਪਿਆਕੜ ਬਿਨਾਂ ਸ਼ਰਾਬ ਦੇ ਪੈਗ ਤੋਂ ਰਹਿ ਨਾ ਜਾਵੇ, ਬਿਨਾਂ ਬੀਅਰ ਤੋਂ ਰਹਿ ਨਾ ਜਾਵੇ, ਤੁਸੀਂ ਉਹਨਾਂ ਵਾਸਤੇ ਇੱਕ ਮੈਪ ਤਿਆਰ ਕਰ ਦਿੱਤਾ।
ਕਹਿੰਦੇ ਤੁਹਾਨੂੰ ਇਸ ਗੱਲ ਦਾ ਪਤਾ ਵੀ ਇੱਥੇ ਜੇਕਰ ਕਿਸੇ ਫਿਜ਼ੀਸ਼ੀਅਨ ਤੋਂ ਜਾਣਾ ਹੋਵੇ ਵੀ ਕਿੰਨੀ ਵੇਟ ਕਰਨੀ ਪੈਂਦੀ ਹੈ, ਕਿਸੇ ਨੇ ਆਪਣੀ ਸਰਜਰੀ ਕਰਾਉਣੀ ਹੋਵੇ ਕਿੰਨੀ ਵੇਟ ਕਰਨੀ ਪੈਂਦੀ, ਮਹੀਨਿਆਂ ਬੱਧੀ ਕਹਿੰਦੇ ਵੇਟਿੰਗ ਹੈ। ਐਮਰਜੈਂਸੀ ਕਹਿੰਦੇ ਜਿਹੜੇ ਰੂਮ ਹੈ ਹਸਪਤਾਲਾਂ ਵਿੱਚ ਉਹਨਾਂ 'ਚ ਵੇਟਿੰਗ ਹੈ। ਲੋਕਾਂ ਨੂੰ ਕਹਿੰਦੇ ਵੀ ਆਪਣੇ ਜਿਹੜੇ ਫੈਮਿਲੀ ਡਾਕਟਰਸ ਨੇ ਉਹ ਨਹੀਂ ਮਿਲ ਰਹੇ। ਕਹਿੰਦੇ ਇਹੋ ਜਿਹੇ ਹਾਲਾਤਾਂ 'ਚ ਤੁਸੀਂ ਕਦੀ ਕੋਈ ਮੈਪ ਜਾਰੀ ਕੀਤਾ ਜਿਹਦੇ 'ਚ ਤੁਸੀਂ ਦੱਸਿਆ ਹੋਵੇ ਵੀ ਤੁਸੀਂ ਇਸ ਖੇਤਰ 'ਚ ਰਹਿੰਦੇ ਹੋ, ਤੁਹਾਨੂੰ ਡਾਕਟਰ ਨਹੀਂ ਮਿਲਿਆ ਤਾਂ ਆਹ ਖੇਤਰ 'ਚ ਚਲੇ ਜਾਓ, ਇਸ ਮੈਪ ਨੂੰ ਫੋਲੋ ਕਰੋ, ਤੁਹਾਨੂੰ ਡਾਕਟਰ ਮਿਲ ਜਾਊਗਾ, ਐਮਰਜੈਂਸੀ ਰੂਮ ਮਿਲ ਜਾਊਗਾ, ਜਾਂ ਤੁਹਾਡੀ ਸਰਜਰੀ ਵਾਸਤੇ ਛੇਤੀ ਕੋਈ ਜਿਹੜਾ ਸਰਜਨ ਹੈ ਉਹ ਜਿਹੜਾ ਅਵੇਲੇਬਲ ਹੋ ਜਾਊਗਾ।
ਜੀ।
ਕਹਿੰਦੇ ਤੁਸੀਂ ਇਹ ਕੰਮ ਤਾਂ ਕਦੀ ਕੀਤਾ ਨਹੀਂ, ਪਰ ਤੁਹਾਨੂੰ ਇਹ ਪਿਆਕੜਾਂ ਦਾ ਬਹੁਤ ਜ਼ਿਆਦਾ ਜਿਹੜਾ ਹੇਜ ਜਿਹੜਾ ਤੁਸੀਂ ਦਿਖਾਇਆ। ਸੋ ਇਸ ਗੱਲ ਨੂੰ ਲੈ ਕੇ ਜਿਹੜੇ ਵਿਰੋਧੀ ਪਾਰਟੀਆਂ ਨੇ, ਐਨਡੀਪੀ ਤੇ ਲਿਬਰਲ ਨੇ, ਉਹਨਾਂ ਨੂੰ ਕਾਫੀ ਘੇਰਿਆ। ਹੁਣ ਘੇਰਨ ਦੀ ਗੱਲ ਕਰੀਏ ਤਾਂ ਭਿੰਦਰ ਜੀ, ਜਿਹੜੇ ਜਸਟਿਨ ਟਰੂਡੋ ਸਾਹਿਬ ਨੇ, ਤੁਹਾਨੂੰ ਪਤਾ ਵੀ ਉਹਨਾਂ ਨੂੰ ਅਕਸਰ ਵਿਰੋਧੀ ਤਾਂ ਘੇਰਦੇ ਰਹਿੰਦੇ ਨੇ, ਪਰ ਕੁਝ ਸਮੇਂ ਤੋਂ ਜਿਹੜੇ ਉਹਨਾਂ ਦੇ ਆਪਣੇ ਲੀਡਰ ਨੇ ਉਹਨਾਂ ਨੇ ਵੀ ਘੇਰਨਾ ਸ਼ੁਰੂ ਕਰ ਦਿੱਤਾ। ਹੁਣ ਜਿਹੜੇ ਸਾਬਕਾ ਵਿਦੇਸ਼ ਮੰਤਰੀ ਨੇ ਮਾਰਕ ਗਾਰਨੋ, ਜਿਹੜੇ ਕਿ ਜਸਟਿਨ ਟਰੂਡੋ ਸਾਹਿਬ ਦੀ ਹੀ ਸਰਕਾਰ ਦੇ ਵਿੱਚ ਟਰਾਂਸਪੋਰਟ ਮਿਨਿਸਟਰ ਵੀ ਰਹੇ ਨੇ, ਇਹਦੇ ਨਾਲ ਉਹ ਜਿਹੜੇ ਨੇ ਵਿਦੇਸ਼ ਮੰਤਰੀ ਵੀ ਰਹੇ ਨੇ।
ਜੀ।
ਹੁਣ ਉਹਨਾਂ ਨੇ ਜਸਟਿਨ ਟਰੂਡੋ ਸਾਹਿਬ ਨੂੰ ਘੇਰਿਆ।
ਜੀ।
ਇੱਕ ਕਿਤਾਬ ਉਹਨਾਂ ਨੇ ਲਿਖੀ ਹੈ, ਇਹ ਮੋਸਟ ਐਕਸਟਰਾ ਆਰਡੀਨਰੀ ਰਾਈਟ, ਉਹ ਹੈ Space Politics and the Pursuit of Canadian Dream.
ਜੀ।
ਇਹ ਕਿਤਾਬ ਅਕਤੂਬਰ ਦੇ ਵਿੱਚ ਰਿਲੀਜ਼ ਹੋਣੀ ਹੈ, ਪਰ ਉਸ ਕਿਤਾਬ ਦੇ ਵਿੱਚ ਉਹਨਾਂ ਨੇ ਜਸਟਿਨ ਟਰੂਡੋ ਸਾਹਿਬ ਨੂੰ ਕਾਫੀ ਘੇਰਿਆ, ਉਹਨਾਂ ਤੇ ਹਮਲੇ ਕੀਤੇ ਨੇ ਤੇ ਉਹਨਾਂ ਨੂੰ ਕਿਹਾ ਵੀ ਜਸਟਿਨ ਟਰੂਡੋ ਨੇ ਕੈਨੇਡਾ ਦਾ ਜਿਹੜਾ ਵਿਦੇਸ਼ਾਂ ਦੇ ਵਿੱਚ ਜਿਹੜਾ ਨਾਮ ਹੈ ਨਾ, ਜਿਹੜਾ ਅਸਰ ਰਸੂਖ ਹੈ, ਕਹਿੰਦੇ ਖਤਮ ਕਰ ਦਿੱਤਾ ਆ।
ਜੀ।
ਤਾਂ ਕਹਿੰਦੇ ਵੀ ਇਹਨਾਂ ਦੀਆਂ ਜਿਹੜੀਆਂ ਗਲਤ ਨੀਤੀਆਂ ਨੇ ਜਾਂ ਜਿਹੜੀ ਜਿਸ ਢੰਗ ਨਾਲ ਕਹਿੰਦੇ ਫੈਸਲੇ ਲੈਂਦੇ ਨੇ, ਤਾਂ ਇਹਦੇ ਵਿੱਚ ਕਹਿੰਦੇ ਵੀ ਇਹ ਜਸਟਿਨ ਟਰੂਡੋ ਸਾਹਿਬ ਨੇ ਬਹੁਤ ਕਹਿੰਦੇ ਗਲਤੀਆਂ ਕੀਤੀਆਂ ਨੇ। ਇਹ ਹੁਣ ਜਿਹੜਾ ਇਹ ਲੀਡਰਾਂ ਨੂੰ ਇਹ ਘੇਰਨ ਦੀਆਂ ਗੱਲਾਂ ਨੇ, ਜਿੱਥੇ ਪ੍ਰੋਵਿੰਸ਼ੀਅਲ ਲੈਵਲ ਤੇ ਹੋ ਰਹੀਆਂ ਤੇ ਫੈਡਰਲ ਲੈਵਲ ਤੇ ਵੀ ਹੋ ਰਹੀਆਂ ਨੇ।
ਜੀ, ਜੀ।
ਤਾਂ ਇੱਥੇ ਬਰੈਂਪਟਨ ਈਸਟ ਦੀ ਨਾਲ ਗੱਲ ਕਰ ਲੈਂਦੇ ਹਾਂ, ਕਿਉਂਕਿ ਇਲੈਕਸ਼ਨ ਇਸ ਸਾਲ ਹੁੰਦੀ ਹੈ, ਇਲੈਕਸ਼ਨ ਅਗਲੇ ਸਾਲ ਹੁੰਦੀ ਹੈ, ਇਹਦੇ ਬਾਰੇ ਹਾਲ ਦੀ ਘੜੀ ਕਹਿਣਾ ਮੁਸ਼ਕਲ ਹੈ। ਪਰ ਜਿਹੜੀਆਂ ਪਾਰਟੀਆਂ ਨੇ ਉਹ ਆਪਣੇ ਜਿਹੜੇ ਲੀਡਰ ਨੇ ਵੱਖ-ਵੱਖ ਰਾਈਡਿੰਗ ਵਾਸਤੇ ਵੀ ਹੌਲੀ-ਹੌਲੀ ਅਨਾਉਂਸਮੈਂਟ ਕਰ ਰਹੀਆਂ ਨੇ। ਤੇ ਬਰੈਂਪਟਨ ਈਸਟ ਚੋਂ ਜੋ ਕੰਜ਼ਰਵੇਟਿਵ ਪਾਰਟੀ ਹੈ ਉਹਦੀ ਗੱਲ ਕਰੀਏ ਤਾਂ ਉਹਨਾਂ ਨੇ ਬੌਬ ਦੋਸਾਂਝ ਸਿੰਘ, ਜਿਹੜੇ ਕਿ ਮੀਡੀਆ ਜਿਹੜੇ ਅਦਾਰੇ ਨਾਲ ਜੁੜੇ ਹੋਏ ਵਿਅਕਤੀ ਨੇ, ਇਹ ਮੀ- ਜਿਹੜੇ ਭਾਈਚਾਰੇ ਜਾਣੀ ਪਾਣੀ ਜਾਣੀ ਸ਼ਖਸੀਅਤ ਨੇ, ਸੋ ਉਹਨਾਂ ਦਾ ਕੱਲ ਜਿਹੜੇ ਉਹਨਾਂ ਦੇ ਨਾਮ ਦੀ ਜਿਹੜੀ ਅਨਾਉਂਸਮੈਂਟ ਹੈ ਉਹ ਕੰਜ਼ਰਵੇਟਿਵ ਪਾਰਟੀ ਵੱਲੋਂ ਕਰ ਦਿੱਤੀ ਗਈ ਹੈ।
ਜੀ।
ਸੋ ਬਰੈਂਪਟਨ ਈਸਟ ਤੋਂ ਜਿਹੜਾ ਉਹ ਅਫੀਸ਼ੀਅਲ ਤੌਰ ਤੇ ਹੁਣ ਇਹ ਕੰਜ਼ਰਵੇਟਿਵ ਪਾਰਟੀ ਆਫ ਕੈਨੇਡਾ ਦੇ ਉਮੀਦਵਾਰ ਹੋਣਗੇ ਜਦੋਂ ਵੀ ਚੋਣ ਹੋਵੇਗੀ। ਸੋ ਇੱਥੋਂ ਜਿਹੜੇ ਉਮੀਦਵਾਰ ਜਿਹੜੇ ਨੇ ਉਹ ਬੌਬ ਦੋਸਾਂਝ ਸਿੰਘ ਹੋਣਗੇ। ਸੋ ਉਹਨਾਂ ਨੂੰ ਮੁਬਾਰਕਾਂ ਵੀ ਰਹੇ, ਤੁਹਾਡੇ ਵੀ ਕਾਫੀ ਉਹ ਕਲੋਜ਼ ਨੇ ਭੁਪਿੰਦਰ ਜੀ, ਸੋ ਉਹਨਾਂ ਨੂੰ ਕਾਫੀ ਜਿਹੜੀ ਹੈ ਸਾਡੇ ਵੱਲੋਂ ਮੁਬਾਰਕਬਾਦ ਜੀ।
ਜੀ, ਜੀ। ਸੋ ਬੌਬ ਦੋਸਾਂਝ ਉਹਨਾਂ ਨੂੰ ਭਾਈ ਬਹੁਤ ਬਹੁਤ ਮੁਬਾਰਕਬਾਦ, ਮੀਡੀਆ ਨਾਲ ਕਾਫੀ ਲੰਮੇ ਸਮੇਂ ਤੋਂ ਜੁੜੇ ਹੋਏ ਨੇ ਤੇ ਬਹੁਤ ਬਹੁਤ ਮੁਬਾਰਕਬਾਦ ਦੋਸਾਂਝ ਉਹਨਾਂ ਨੂੰ।
ਜੀ ਪ੍ਰਧਾਨ ਸਾਹਿਬ, ਕੋਈ ਹੋਰ ਖਬਰ ਫਿਰ?
ਸੋ ਉਪਿੰਦਰ ਜੀ, ਅੰਤ ਦੇ ਵਿੱਚ ਮੈਚ ਤਾਂ ਬਹੁਤ ਹੁੰਦੇ ਰਹਿੰਦੇ ਨੇ, ਸੋ ਅੰਤ ਦੇ ਵਿੱਚ ਮੈਂ ਦੱਸਦਾ ਕਿ ਅੱਜ ਰਾਤ ਨੂੰ ਇੱਕ ਬਹੁਤ ਵੱਡਾ ਮੈਚ ਹੋ ਰਿਹਾ ਫੁੱਟਬਾਲ ਦਾ, ਸੌਕਰ ਦਾ ਮੈਚ ਹੈ।
ਜੀ
ਕੈਨੇਡਾ ਦਾ ਅਰਜਨਟੀਨਾ ਦੇ ਨਾਲ ਮੁਕਾਬਲਾ ਹੋਣਾ ਕੋਪਾ ਅਮਰੀਕਾ ਦੇ ਸੈਮੀਫਾਈਨਲ 'ਚ। ਕੈਨੇਡਾ ਦੀ ਟੀਮ ਸੈਮੀਫਾਈਨਲ 'ਚ ਪਹੁੰਚੀ ਹੈ, ਇਹ ਬਹੁਤ ਵੱਡੀ ਗੱਲ ਹੈ।
ਜੀ
ਅਰਜਨਟੀਨਾ ਦੀ ਟੀਮ ਵਿਸ਼ਵ ਚੈਂਪੀਅਨ ਟੀਮ ਹੈ, ਉਹਨੂੰ ਹਰਾਉਣਾ ਤਾਂ ਬਹੁਤ ਮੁਸ਼ਕਲ ਗੱਲ ਹੈ। ਕੋਈ ਅਗਰ ਕਰਿਸ਼ਮਾ ਹੋ ਜਾਏ ਤਾਂ ਹੋ ਸਕਦਾ ਕੈਨੇਡਾ ਦੀ ਟੀਮ ਉਲਟ ਫੇਰ ਕਰ ਵੀ ਦਵੇ। ਸੋ ਅੱਜ ਬਹੁਤ ਵੱਡਾ ਮੈਚ ਹੋਣਾ ਅੱਠ ਵਜੇ, ਦੇਖਣਾ ਨਾ ਭੁੱਲਿਓ। ਉਹਦੇ ਵਿੱਚ ਕੈਨੇਡਾ ਤੇ ਅਰਜਨਟੀਨਾ ਸੈਮੀਫਾਈਨਲ 'ਚ ਭਿੜਨਗੇ।
ਸੋ ਭਾਈ ਜਰੂਰ ਦੇਖਿਓ, ਹੱਲਾਸ਼ੇਰੀ ਦੇਣੀ ਬਣਦੀ ਹੈ। ਜਿੱਥੇ ਪੂਰੀ ਦੁਨੀਆ ਦੇ ਵਿੱਚ ਜਿੱਥੇ ਕ੍ਰਿਕਟ ਨੂੰ ਪਿਆਰ ਕਰਨ ਵਾਲੇ ਭਾਰਤੀ ਲੋਕ ਜਿਹੜੇ ਰਹਿੰਦੇ ਨੇ, ਸੋ ਉਹਨਾਂ ਨੇ ਜਿਹੜਾ ਜੀ ਪੂਰਾ ਇੰਜੋਏ ਕੀਤਾ ਸੀਗਾ T twenty world cup final match ਨੂੰ। ਸੋ ਤੁਸੀਂ ਵੀ ਚੀਅਰਸ ਕਰਨਾ ਜੀ ਆਪਣੇ ਕੈਨੇਡਾ ਦੇ ਲਈ। ਸੋ ਅੱਠ ਵਜੇ ਸ਼ਾਰਪ ਜਿਹੜਾ ਜੀ ਉਹ ਮੈਚ ਅਰਜਨਟੀਨਾ ਦੇ ਨਾਲ ਫੁੱਟਬਾਲ ਦਾ, ਇੰਡੀਆ 'ਚ ਫੁੱਟਬਾਲ ਹੀ ਕਹਿੰਦੇ ਆ, ਬਾਕੀ ਸੌਕਰ ਹੈ ਜੀ ਸਾਰੇ ਕਿਤੇ, ਤੇ ਜਰੂਰ ਤੁਸੀਂ ਜਰੂਰ ਉਹ ਦੇਖਣਾ ਹੈਗਾ। ਸੋ ਪ੍ਰਧਾਨ ਸਾਹਿਬ ਦਾ ਨੰਬਰ ਜਰੂਰ ਸਾਂਝਾ ਕਰ ਦਈਏ। ਤੇ ਜਿੱਦਾਂ ਦਾ ਸਮਾਂ ਹੁੰਦਾ, ਕਈ ਵਾਰ ਔਖੇ ਸੌਖੇ ਸਮੇਂ 'ਚ ਸਾਡੀ ਆਸ ਜ਼ਰੂਰ ਹੁੰਦੀ ਹੈ ਵੀ ਭਾਈ ਸਾਡਾ ਆਪ ਦਾ ਖੁਦ ਦਾ ਟਰੱਕ ਹੋਵੇ, ਟ੍ਰੇਲਰ ਹੋਵੇ, ਇਕਵਿਪਮੈਂਟ ਹੋਵੇ, ਤੇ ਕਈ ਵਾਰ ਹੁੰਦਾ ਵੀ ਜੇਬ ਅਲਾਓ ਨਹੀਂ ਕਰਦੀ, ਪਰ ਘਬਰਾਉਣ ਦੀ ਲੋੜ ਨਹੀਂ। ਸਰਦਾਰ ਕੁਲਤੰਤ ਸਿੰਘ ਪਦਿਆਣਾ ਹੋਰੀ ਲੰਮੇ ਸਮੇਂ ਤੋਂ ਇਸ ਇੰਡਸਟਰੀ ਨਾਲ ਜੁੜੇ ਹੋਏ ਨੇ ਔਰ ਟਰੱਕ ਲੋਨ, ਇਕਵਿਪਮੈਂਟ ਲੋਨ ਚਾਹੀਦਾ ਤਾਂ ਚਾਰ ਇੱਕ ਛੇ ਅੱਠ ਅੱਠ ਚਾਰ ਛਿਆਨਵੇਂ ਅਠਾਨਵੇਂ ਦੇ ਉੱਤੇ ਸਰਦਾਰ ਕੁਲਤੰਤ ਸਿੰਘ ਪਦਿਆਣਾ ਹੋਰਾਂ ਨਾਲ ਸੰਪਰਕ ਕੀਤਾ ਜਾ ਸਕਦਾ। ਭੈਣ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।